ਤਸਵੀਰਾਂ ਹਨ ਬੁਰਜ ਨੂਰਪੁਰ ਬੇਦੀ ਨੂੰ ਆਪਸ ਵਿੱਚ ਜੋੜਨ ਵਾਲੇ ਸੜਕ ਦੀਆਂ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ ਪਾਣੀ ਸਤਲੁਜ ਦਰਿਆ ਦਾ ਜਿਹੜਾ ਹੈ ਇਸ ਪਾਸੇ ਚੱਲ ਰਿਹਾ ਹੈ, ਜਿਸ ਦੇ ਕਾਰਨ ਜਿਹੜਾ ਹੈ ਇਹ ਰਸਤਾ ਜਿਹੜਾ ਹੈ ਪਿਛਲੇ ਸਾਲਾਂ ਵਾਂਗ ਜਿਹੜਾ ਹੈ ਆਵਾਜਾਈ ਦੇ ਲਈ ਬੰਦ ਹੋ ਗਿਆ, ਕਿਉਂਕਿ ਪਾਣੀ ਦੋ ਤੋਂ ਤਿੰਨ ਫੁੱਟ ਜਿਹੜਾ ਹੈ ਇਹਨਾਂ ਸੜਕਾਂ ਦੇ ਉੱਤੇ ਚੱਲ ਰਿਹਾ ਹੈ। ਪਾਣੀ ਦੀ ਰਫ਼ਤਾਰ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਹੈ ਇਸ ਸਮੇਂ ਪਾਣੀ ਹੋਵੇਗਾ। ਜਿਹੜੀਆਂ ਫਸਲਾਂ ਦੀ ਜੇਕਰ ਗੱਲ ਕਰੀਏ, ਫਸਲਾਂ ਜਿਹੜੀਆਂ ਹੈ ਬਿਲਕੁਲ ਬਰਬਾਦ ਹੋ ਚੁੱਕੀਆਂ ਹਨ। ਦੇਖ ਸਕਦੇ ਹੋ ਸਾਹਮਣੇ ਜਿਹੜੀ ਮੱਕੀ ਦੀ ਜਿਹੜੀ ਹੈ ਫਸਲ ਬਿਲਕੁਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਇਹ ਲਗਾਤਾਰ ਜੋ ਸਵਾਂ ਨਦੀ ਦਾ ਇਸ ਸਤਲੁਜ ਦਰਿਆ ਦੇ ਵਿੱਚ ਪਾਣੀ ਆ ਰਿਹਾ, ਉਸ ਦੇ ਕਾਰਨ ਇਹ ਹਾਲਾਤ ਬਣੇ ਹੋਏ ਹੈ। ਲਗਾਤਾਰ ਜਿਹੜਾ ਹੈ ਸਵਾਂ ਨਦੀ ਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਆ ਰਿਹਾ ਹੈ, ਉਸ ਦੇ ਕਾਰਨ ਇਹ ਨੂਰਪੁਰ ਬੇਦੀ ਸ੍ਰੀ ਅਨੰਦਪੁਰ ਸਾਹਿਬ ਬਾਇਆ ਬੁਰਜ ਨੂੰ ਆਪਸ ਵਿੱਚ ਜੋੜਨ ਵਾਲਾ ਜਿਹੜਾ ਹੈ ਰਸਤਾ ਬੰਦ ਹੋ ਚੁੱਕਾ ਹੈ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਇਹ ਲੋਧੀਪੁਰ ਨੂਰਪੁਰ ਬੇਦੀ ਸ੍ਰੀ ਅਨੰਦਪੁਰ ਸਾਹਿਬ ਨੂੰ ਆਪਸ ਵਿੱਚ ਜੋੜਨ ਵਾਲਾ ਰਸਤਾ ਜਿਹੜਾ ਹੈ ਬਿਲਕੁਲ ਬੰਦ ਹੋ ਚੁੱਕਾ ਹੈ, ਕਿਉਂਕਿ ਲਗਾਤਾਰ ਜਿਹੜਾ ਹੈ ਸਤਲੁਜ ਦਰਿਆ ਦੇ ਵਿੱਚ ਸਵਾਂ ਨਦੀ ਦਾ ਪਾਣੀ ਆ ਰਿਹਾ ਹੈ। ਉਸ ਦੇ ਕਾਰਨ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਜਿੱਥੇ ਲੋਕਾਂ ਦੀਆਂ ਫਸਲਾਂ ਜਿਹੜੀਆਂ ਹੈ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਹਨ, ਉੱਥੇ ਰਸਤੇ ਵੀ ਜਿਹੜੇ ਹੈ ਪੂਰੀ ਤਰ੍ਹਾਂ ਇਹ ਇਸ ਪਾਣੀ ਦੇ ਵਿੱਚ ਜਿਹੜੇ ਹੈ ਬੰਦ ਹੋ ਚੁੱਕੇ ਹੈ। ਦੇਖ ਸਕਦੇ ਹੋ ਕਿ ਲੋਕ ਇਸ ਪਾਣੀ ਤੋਂ ਜਿਹੜਾ ਹੈ ਦੂਸਰੇ ਪਾਸੇ ਖੜੇ ਹੋਏ ਆ, ਕਿਉਂਕਿ ਹੁਣ ਇਹਨਾਂ ਨੂੰ ਜਿਹੜਾ ਹੈ ਕਰੀਬ ਪੱਚੀ ਤੋਂ ਤੀਹ ਕਿਲੋਮੀਟਰ ਜਿਹੜਾ ਹੈ ਘੁੰਮ ਕੇ ਆਉਣਾ ਪਵੇਗਾ, ਕਿਉਂਕਿ ਇਹ ਰਸਤਾ ਜਿਹੜਾ ਹੈ ਬਿਲਕੁਲ ਬੰਦ ਹੋ ਚੁੱਕਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB ਤੇ। ਤਸਵੀਰਾਂ ਹਨ ਅਮਰਪੁਰ ਬੇਲਾ ਬੁਰਜ ਪਿੰਡ ਦੇ ਨਜ਼ਦੀਕ ਜੋ ਅਮਰਪੁਰ ਬੇਲਾ ਹੈ, ਉੱਥੇ ਜਿਹੜਾ ਹੈ ਸਵਾਂ ਨਦੀ ਅਤੇ ਸਤਲੁਜ ਦਰਿਆ ਦਾ ਪਾਣੀ ਜੋ ਆ ਰਿਹਾ, ਉਹ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਇਹ ਰਸਤਾ ਸ਼੍ਰੀ ਅਨੰਦਪੁਰ ਸਾਹਿਬ ਅਤੇ ਨੂਰਪੁਰ ਬੇਦੀ ਨੂੰ ਆਪਸ ਵਿੱਚ ਜੋੜਨ ਵਾਲਾ ਬੰਦ ਹੋ ਚੁੱਕਾ ਹੈ।